ਮੈਂ ਸਭ ਤੋਂ ਪਹਿਲੇ ਆ ਜਿਹੜਾ ਘੁਟਾਲਾ ਹੋਇਆ, ਅਸੀਂ ਅਕਾਲੀ ਦਲ ਨੇ ਦੱਸਿਆ ਸੀ। ਸਭ ਤੋਂ ਵੱਧ ਵੱਡਾ ਘੁਟਾਲਾ ਜੇ ਸ਼ਰਾਬ ਦਾ ਕੀਤਾ, ਦਿੱਲੀ ਹੋਇਆ, ਕੇਜਰੀਵਾਲ ਨੇ ਆਪ ਕੀਤਾ। ਤੇ ਉਹਦੇ ਬਾਅਦ ਜਿਹੜਾ ਘੁਟਾਲਾ ਹੋਇਆ, ਉਹ ਪੰਜਾਬ 'ਚ ਕੀਤਾ ਉਹਨਾਂ ਨੇ। ਕੋਈ ਚੀਜ਼, ਮੀਟਿੰਗਾਂ ਕੇਜਰੀਵਾਲ ਦੇ ਦਫ਼ਤਰ 'ਚ ਹੁੰਦੀਆਂ ਸੀ, ਪੰਜਾਬ ਦੇ ਘੁਟਾਲੇ ਦੀ ਮੀਟਿੰਗਾਂ ਹੋਈ। ਮੈਂ ਦਿਨ ਵੀ ਦੱਸਿਆ ਸੀ, ਡੇਟ ਵੀ ਦੱਸੀ ਸੀ, ਕਿਹੜੇ ਕਿਹੜੇ ਬੰਦੇ ਉੱਥੇ ਸੀ, ਉਹ ਦੱਸੇ ਸੀ। ਪਰ ਮੈਂ ਹੈਰਾਨ ਹੈ ਕਿ ਦਿੱਲੀ ਤਾਂ ਕੇਜਰੀਵਾਲ ਫੜ ਲਿਆ ਤੇ ਭਗਵੰਤ ਮਾਨ ਕਿਉਂ ਨਹੀਂ ਫੜਿਆ ਜਾ ਰਿਹਾ? ਕਿਤੇ ਕੋਈ ਫਿਕਸ ਮੈਚ ਤਾਂ ਨਹੀਂ? ਭਗਵੰਤ ਮਾਨ ਨੂੰ ਤੇ ਐਕਸਾਈਜ਼ ਪੁਲਿਸ ਇੱਥੇ ਹੀ ਫੜਨਾ ਚਾਹੀਦਾ ਇਮੀਡੀਏਟਲੀ, ਕਿਉਂਕਿ ਦਿੱਲੀ ਤੋਂ ਵੱਡਾ ਘੁਟਾਲਾ ਪੰਜਾਬ 'ਚ ਹੋਇਆ, ਭਗਵੰਤ ਮਾਨ ਸਰਕਾਰ ਨੇ ਕੀਤਾ।
ਸੁਖਬੀਰ ਜੀ, ਅੱਜ ਜਿੱਥੇ ਸ਼ਰਧਾਂਜਲੀ ਦੇਣ ਆਏ ਹੋ, ਉੱਥੇ ਇੱਕ ਹੋਰ ਦੁਖਦ ਖਬਰ ਸਾਹਮਣੇ ਆ ਰਹੀ ਹੈ ਵੀ ਸੀਐਮ ਸਾਹਿਬ ਦੇ ਖੁਦ ਦੇ ਸ਼ਹਿਰ ਸੰਗਰੂਰ ਦੇ ਵਿੱਚ ਸ਼ਰਾਬ ਪੀ ਕੇ ਮੌਤਾਂ ਦੀ ਗਿਣਤੀ 20 ਹੋ ਗਈ।
ਮੈਂ ਉਹੀ ਕਹਿ ਰਿਹਾ, ਬੜੀ ਦੁੱਖ ਦੀ ਘਟਨਾ ਹੈ। ਦੇਖੋ, ਮੁੱਖ ਮੰਤਰੀ ਦੇ ਆਪਣਾ ਹਲਕਾ ਹੈ, ਮੁੱਖ ਮੰਤਰੀ ਨੂੰ ਕੋਈ ਫਿਕਰ ਹੀ ਨਹੀਂ, ਪਰਵਾਹ ਹੀ ਨਹੀਂ ਹੈ। ਤੇ ਜਿਹੜੇ 21 ਲੋਕਾਂ ਦੀ ਸ਼ਹਾਦਤ, ਜ਼ਿੰਮੇਵਾਰ ਤਾਂ ਸਰਕਾਰ ਹੈ, ਇਹਨਾਂ ਦੀ ਨਲਾਇਕੀ ਹੈ। ਸਹੀ ਮਾਇਨੇ ਤੇ ਅੱਜ ਕੋਈ ਸਰਕਾਰ ਨਾਂ ਦੀ ਚੀਜ਼ ਹੀ ਹੈ ਨਹੀਂ। ਆਪਾਂ ਸੋਚ ਹੀ ਨਹੀਂ ਸਕਦਾ ਕੋਈ ਪੰਜਾਬੀ ਕਿ ਸਾਡਾ ਮੁੱਖ ਮੰਤਰੀ ਹੈ ਕੋਈ। ਭਗਵੰਤ ਮਾਨ ਤਾਂ ਕਹਿਣ ਦੇ ਲਾਇਕ ਹੀ ਨਹੀਂ ਹੈ, ਉਹਨੂੰ ਕੋਈ ਫਿਕਰ ਹੀ ਨਹੀਂ ਹੈ। ਦੇਖੋ, ਅੱਜ ਸ਼ਹੀਦਾਂ ਨੂੰ ਆਪਣੇ ਯਾਦ ਕਰਨ ਦਾ ਦਿਨ ਹੈ, ਉਹ ਕੇਜਰੀਵਾਲ ਨੂੰ ਯਾਦ ਕਰਨ ਵਾਸਤੇ ਦਿੱਲੀ ਬੈਠਾ ਹੈ। ਆਹ ਤਾਂ ਫਰਕ ਹੈ, ਇਹਨਾਂ ਦੀ ਸੋਚ ਦਾ ਫਰਕ ਹੈ। ਨਾ ਉਹਨਾਂ ਨੇ ਵੋਟਾਂ ਲਿੱਤੀਆਂ ਸ਼ਹੀਦਾਂ ਦੇ ਨਾਂ ਤੇ, ਉਹਨਾਂ ਨੇ ਵੋਟਾਂ ਲਿੱਤੀਆਂ, ਪਰ ਸਭ ਤੋਂ ਵੱਧ ਅਪਮਾਨ ਜੇ ਸ਼ਹੀਦਾਂ ਦਾ ਕੀਤਾ, ਆਮ ਆਦਮੀ ਪਾਰਟੀ।
ਕਿਹਾ ਜਾਂਦਾ ਸੀ
ਸਰ, ਬੀਜੇਪੀ ਦਾ
ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ ਤੁਹਾਡੀ ਸੋਚ ਤੇ।
ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਆਮ ਆਦਮੀ ਪਾਰਟੀ
ਜਿੰਦਾਬਾਦ। ਸ਼ਹੀਦਾਂ ਤੁਹਾਡਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ। ਸ਼ਹੀਦਾਂ ਤੁਹਾਡਾ ਕਾਜ ਅਧੂਰਾ, ਲਾ ਕੇ ਜਿੰਦੜੀਆਂ ਕਰਾਂਗੇ ਪੂਰਾ।
ਸਾਡੀ ਸਮੁੱਚੀ Nawanshahr ਜ਼ਿਲ੍ਹੇ ਦੀ ਗੜ੍ਹਸ਼ੰਕਰ ਦੀ ਜਿਹੜੀ ਟੀਮ ਹੈ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੂੰ, ਰਾਜਗੁਰੂ ਸੁਖਦੇਵ ਜੀ ਨੂੰ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਨ ਆਏ ਹਾਂ। ਸਾਡੇ ਨਾਲ ਸਾਡੇ ਸਥਾਨ ਲਾਲ ਕਬੀਰ ਚੇਅਰਮੈਨ ਜੀ, ਜ਼ਿਲ੍ਹਾ ਯੋਜਨਾ ਬੋਰਡ ਕੁਲਜੀਤ ਸਰਾਲ ਜੀ, ਸਾਡੇ ਐਮਐਲਏ ਤੇ ਨਾਲ ਵਿਧਾਨ ਸਭਾ ਦੇ ਸਾਥੀ ਮੇਰੇ ਭੈਣ ਜੀ ਲਲਿਤ ਮੋਹਨ ਪਾਠਕ ਔਰ ਸਮੁੱਚੀ ਟੀਮ ਜਿਹੜੀ ਹੈ, ਸ਼ਹੀਦਾਂ ਦੇ ਅੱਜ ਨਤਮਸਤਕ ਹੋਣਾ ਹੈ, ਪ੍ਰਣਾਮ ਹੋਣਾ ਹੈ, ਉਹਨਾਂ ਤੋਂ ਤਾਕਤ ਲੈਣ ਆਏ, ਉਹਨਾਂ ਤੋਂ ਆਸ਼ੀਰਵਾਦ ਲੈਣ ਆਏ ਕਿ ਜਿਹੜੇ ਉਹਨਾਂ ਦੇ ਅਧੂਰੇ ਸੁਪਨੇ ਆ ਸਿੱਖਿਆ ਦਾ, ਉਹਨਾਂ ਨੂੰ ਜਿਹੜਾ ਸਿਹਤ ਦਾ, ਉਹਨਾਂ ਨੂੰ ਅਸੀਂ ਪੂਰੇ ਕਰ ਸਕੀਏ। ਔਰ ਜੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਸੋਚ ਹੈ ਕਿ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਬੰਦ ਹੋਣੀ ਚਾਹੀਦੀ ਹੈ, ਉਹ ਤੇ ਅਸੀਂ ਜਿਹੜਾ ਠੋਕ ਕੇ ਪਹਿਰਾ ਦੇਵਾਂਗੇ। ਸ਼ਹੀਦਾਂ ਨੂੰ ਪ੍ਰਣਾਮ ਕਰਦੇ ਹਾਂ।
ਰੋੜੀ ਸਾਹਿਬ, ਪੰਜਾਬ ਦੇ ਵਿੱਚ ਵੀ ਐਕਸਾਈਜ਼ ਪਾਲਿਸੀ ਦੇ ਉੱਤੇ ਕੁਐਸਚਨ ਉੱਠ ਰਿਹਾ ਹੈ ਕਿ ਜਿਵੇਂ
ਅੱਜ ਸ਼ਹੀਦਾਂ ਨੂੰ ਪ੍ਰਣਾਮ ਕਰਨਾ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਅੱਜ ਦਾ ਬੜਾ ਜਿਹੜਾ ਸਾਡਾ ਇਤਿਹਾਸਕ ਦਿਨ ਹੈ, ਉਹਨਾਂ ਨੇ 23 ਸਾਲ ਦੀ ਉਮਰ 'ਚ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।